ਜਦੋਂ ਲੋਕਾਂ ਨੂੰ ਕਿਤੇ ਨਿਆਂ ਨਹੀਂ ਮਿਲਦਾ ਤਾਂ ਲੋਕ ਕੋਰਟਾਂ ਦੇ ਵਿੱਚ ਜਾਂਦੇ ਹਨ, ਜਿੱਥੇ ਕਿ ਬੜੇ ਬੜੇ ਧਰਨੇ ਤੇ ਬੜੇ ਬੜੇ ਮਸਲੇ ਹੱਲ ਕਰਾਉਣ ਲਈ ਲੋਕ ਜੱਜ ਅਤੇ ਕਚਹਿਰੀਆਂ ਦੇ ਮਸਲਿਆਂ ਲੈ ਕੇ ਜਾਂਦੇ ਹਨ। ਪਰ ਅੱਜ ਸੰਗਰੂਰ ਦੇ ਵਿੱਚ ਇੱਕ ਨਵਾਂ ਅਨੋਖਾ ਦੇਖਣ ਨੂੰ ਮਿਲਿਆ, ਜਿੱਥੇ ਕਿ ਅੱਜ ਜ਼ਿਲ੍ਹਾ ਕਚਹਿਰੀ ਦੇ ਇੱਕ ਵਕੀਲਾਂ ਸਾਹਿਬਾਨਾਂ ਵੱਲੋਂ ਜੱਜ ਸਾਹਿਬ ਦੇ ਕੋਰਟ ਦੇ ਬਾਹਰ ਧਰਨਾ ਲਾਇਆ ਗਿਆ। ਆਗੂਆਂ ਨੇ ਦੱਸਿਆ ਕਿ ਅਸੀਂ ਆਪਣੇ ਵਾਸਤੇ ਜੋ ਲੋਕ ਇੱਥੇ ਇਨਸਾਫ ਲੈਣ ਲਈ ਜਾਂਦੇ ਹਨ, ਉਹਨਾਂ ਦੇ ਹੱਕ ਵਿੱਚ ਧਰਨਾ ਲਾਇਆ ਗਿਆ ਹੈ। ਇਹਨਾਂ ਕੋਰਟਾਂ ਵਿੱਚ ਧੱਕਾ, ਫੌਜਦਾਰੀ ਕਿਸਮ ਦੇ ਧੱਕੇ ਜੱਜ ਸਾਹਿਬ ਵੱਲੋਂ ਕਰਿਆ ਜਾ ਰਿਹਾ ਸੀ, ਜਿਸ ਨੂੰ ਕਲਾਇੰਟਾਂ ਦੇ ਬਰਦਾਸ਼ਤ ਨਾ ਕਰਦੇ ਹੋਏ ਅੱਜ ਵਕੀਲ ਸਾਹਿਬਾਨਾਂ ਵੱਲੋਂ ਸ਼ਾਂਤਮਈ ਧਰਨਾ ਦਿੱਤਾ ਗਿਆ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਸੰਗਰੂਰ ਬਾਰ ਐਸੋਸੀਏਸ਼ਨ ਦੇ ਵਕੀਲ ਬੈਠੇ ਕੋਰਟ ਦੇ ਬਾਹਰ ਨਜ਼ਰ ਆ ਰਹੇ ਹਨ। ਤਸਵੀਰਾਂ ਦੇ ਵਿੱਚ ਉਹਨਾਂ ਵੱਲੋਂ ਸ਼ਾਂਤਮਈ ਧਰਨਾ ਦਿੱਤਾ ਜਾ ਰਿਹਾ ਹੈ ਤੇ ਕੋਈ ਵੀ ਨਾਅਰੇਬਾਜ਼ੀ ਜਾਂ ਕਿਸੇ ਤਰ੍ਹਾਂ ਦੇ ਕੋਈ ਝੰਡੇ ਲੈ ਕੇ ਨਹੀਂ ਹਨ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਸ਼ਾਂਤਮਈ ਤਰੀਕੇ ਦਾ ਆਰਾਮ ਰਮਈ ਨਾਲ ਤਰੀਕੇ ਨਾਲ ਉਹਨਾਂ ਵੱਲੋਂ ਧਰਨਾ ਦਿੱਤੇ ਜਾ ਰਹੇ ਹਨ। ਆਓ ਤੁਹਾਨੂੰ ਸੁਣਾਉਂਦੇ ਹਾਂ ਕਿਉਂ ਅੱਜ ਕੋਰਟ ਦੇ ਬਾਹਰ ਵਕੀਲ ਨੇ ਲਾਇਆ ਧਰਨਾ। ਜਿੱਥੇ ਲੋਕ ਨਿਆਂ ਲਈ ਬੜੇ ਬੜੇ ਵਕੀਲਾਂ ਲਵੇ ਜਾਂਦੇ ਹਨ, ਪਰ ਜਦੋਂ ਵਕੀਲ ਹੀ ਧਰਨਾ ਲਾਉਣ ਲੱਗ ਜਾਣ ਤਾਂ ਬਹੁਤ ਬੜਾ ਫਰਕ ਲੱਗਦਾ ਹੈ, ਕਿਉਂਕਿ ਜਿੱਥੇ ਵਕੀਲਾਂ ਲਵੇ ਬੜੇ ਬੜੇ ਲੋਕ ਜਾ ਕੇ ਆਪਣੇ ਮਸਲੇ ਹੱਲ ਕਰਾਉਣ ਲਈ ਜਾਂਦੇ ਹਨ, ਪਰ ਜਦੋਂ ਵਕੀਲਾਂ ਨੂੰ ਹੀ ਧਰਨਾ ਲਾਉਣਾ ਪੈ ਜਾਵੇ ਤਾਂ ਫਿਰ ਕੀ ਸਮਝਦੇ ਹੋ? ਆਓ ਤੁਹਾਨੂੰ ਸੁਣਾਉਂਦੇ ਹਾਂ ਖਾਸ ਰਿਪੋਰਟ ਰਾਹੀਂ।
ਕੀ ਨਾਮ ਸਰ?
ਮੇਰਾ ਨਾਮ Sukhjinder Singh Dhindsa, president district bar association Sangrur.
Dhindsa ਜੀ, ਕੀ ਗੱਲ ਹੋਈ ਕਿ ਜਿਹੜੇ ਲੋਕਾਂ ਨੂੰ ਇਨਸਾਫ ਦਵਾਉਂਦੇ ਸੀ, ਅੱਜ ਉਹ ਇਨਸਾਫ ਦੇ ਲਈ ਧਰਨਿਆਂ ਤੇ ਬੈਠੇ ਨੇ?
ਵੈਸੇ ਆਪਦੇ ਇਨਸਾਫ ਲਈ ਗੱਲ ਨਹੀਂ ਹੈ, ਗੱਲ ਤਾਂ ਇਹ ਲੋਕਾਂ ਦੇ ਇਨਸਾਫ ਦੀ ਗੱਲ ਹੈ, ਕਿਉਂਕਿ ਜਿਹੜੀ ਇੱਥੇ ਕੋਰਟ ਹੈ, ਸਰਦਾਰ ਅਮਰਿੰਦਰ ਸਿੰਘ ਫੈਮਿਲੀ ਜੱਜ ਨੇ, ਪ੍ਰਿੰਸੀਪਲ ਫੈਮਿਲੀ ਜੱਜ ਨੇ, ਉਹਨਾਂ ਦੀ ਕੋਰਟ ਦੇ ਵਿੱਚ ਕਾਫੀ ਦੇਰ ਤੋਂ ਹੀ ਯਾਨੀ ਕਿ ਕਿਸਮ ਦਾ ਧੱਕਾ, ਥਾਣੇਦਾਰੀ ਟਾਈਪ ਜਾਂ ਔਡਰ ਉਸ ਤਰੀਕੇ ਦਾ ਅਸੀਂ ਵੀ ਸਹਿਣ ਕਰ ਰਹੇ ਸੀ, ਸਾਡੇ ਕਲਾਇੰਟਸ ਵੀ ਬੜੇ ਦੁਖੀ ਹੋ ਰਹੇ ਸੀ। ਉਸ ਬਾਬਤ ਅਸੀਂ ਵਾਰ-ਵਾਰ ਇਹਨਾਂ ਨਾਲ ਟਾਕ ਵੀ ਕਰਦੇ ਰਹੇ, ਕਹਿੰਦੇ ਵੀ ਰਹੇ, ਰਿਕੁਐਸਟਾਂ ਕਰਦੇ ਰਹੇ। ਫਿਰ ਅਸੀਂ ਸੈਸ਼ਨ ਜੱਜ ਸਾਹਿਬ ਕੋਲੇ ਵੀ ਯਾਨੀ ਕਿ ਦੱਸਦੇ ਰਹੇ ਕਿ ਜੀ ਆਹ ਹਾਲਾਤ ਹੋ ਰਹੇ ਨੇ, ਬਟ ਜਦੋਂ ਕੋਈ ਹੋਰ ਹੱਲ ਨਾ ਨਿਕਲਿਆ, ਫਿਰ ਲਾਸਟ ਜਿਹੜਾ ਹੁੰਦਾ ਕਿ ਜੀ ਪੀਸਫੁੱਲੀ ਆ ਕੇ ਬਹਿ ਜਾਓ। ਬੈਠੇ ਹਾਂ, ਦੇਖਦੇ ਹਾਂ ਹੁਣ ਕੀ ਬਣਦਾ।
ਜੇ ਗੱਲ ਧਰਨੇ ਦੀ ਕਰੀ ਜਾਵੇ ਕਿ ਜਿਹੜੇ ਧਰਨਾ ਇਹ ਅਣਮਿੱਥੇ ਟਾਈਮ ਲਈ ਹੈ ਕਿ ਇੱਕ
ਜੀ ਨਹੀਂ ਨਹੀਂ, ਅਣਮਿੱਥੇ ਲਈ ਤੁਹਾਡਾ ਧਰਨਾ ਪੀਸਫੁੱਲ ਹੈ, ਕਿਉਂਕਿ ਸਾਨੂੰ ਲੱਗ ਵੀ ਰਿਹਾ, ਫੀਲ ਇਹ ਹੋ ਰਿਹਾ ਇਸ ਕੋਰਟ ਦੇ ਵਿੱਚ ਕਿ ਜਿਵੇਂ ਕਿ ਵਕੀਲਾਂ ਦੀ ਤਾਂ ਇੱਥੇ ਜ਼ਰੂਰਤ ਹੀ ਨਹੀਂ ਹੈ। ਸ਼ਾਇਦ ਸਾਨੂੰ ਵੀ ਲੱਗਦਾ, ਕਿਉਂਕਿ ਅੰਦਰ ਜਾ ਕੇ ਫੀਲ ਕਰਦੇ ਸੀ ਕਿ ਕੋਰਟ ਸ਼ਾਇਦ ਇਹ ਕਹਿ ਰਹੀ ਹੈ ਕਿ ਤੁਹਾਡੀ ਕੀ ਜ਼ਰੂਰਤ ਹੈ, ਸਿੱਧਾ ਬਸ ਕਲਾਇੰਟ ਆਊਗਾ ਅਤੇ ਸਾਨੂੰ ਦੱਸੂਗਾ ਅਤੇ ਉਹੀ ਕਰਨਾ। ਕਿਉਂਕਿ ਫੈਸਲੇ ਵੀ ਇਸ ਤਰੀਕੇ ਦੇ ਹੋ ਰਹੇ ਸੀ ਕਿ ਜੀ ਜਿਵੇਂ ਫਾਰ ਐਗਜ਼ਾਮਪਲ ਮੈਂ ਛੋਟੀ ਜਿਹੀ ਉਦਾਹਰਨ ਹੀ ਦਿੰਦਾ ਕਿ ਜੀ ਖਰਚਾ ਦੱਸੋ ਕਿੰਨਾ ਲਾਉਣਾ ਜੀ, 10,000 ਚਲੋ ਵਕੀਲ ਕਹਿ ਰਿਹਾ ਨਹੀਂ ਜੀ ਘੱਟ ਕਰ ਦਿਓ, ਨਹੀਂ ਫਿਰ 12, ਯਾਨੀ ਕਿ ਥਾਣੇਦਾਰ ਵੀ ਨਹੀਂ ਕਰਨਾ ਹੀ ਕਰਨਾ, ਯਾਨੀ ਕਿ ਕੋਈ ਆਰਗੂਮੈਂਟ ਨਹੀਂ ਕਿਸੇ ਚੀਜ਼ ਦੀ, ਕੋਈ ਹੈ ਨਹੀਂ ਕਿ ਜਿਸ ਤਰੀਕੇ ਨਾਲ ਚੱਲ ਰਿਹਾ ਸੀ। ਸੋ ਹੋਰ ਵੀ ਬਹੁਤ ਜ਼ਿਆਦਾ ਸਾਡੀ ਕਈ ਅਰੇਂਜਮੈਂਟ ਸੀ, ਵਾਰ-ਵਾਰ ਅਸੀਂ ਹਾਈ ਅਥਾਰਟੀ ਨੂੰ ਵੀ ਦੱਸਦੇ ਰਹੇ, ਪਰ ਜਦੋਂ ਕੋਈ ਹੱਲ ਨਾ ਨਿਕਲਿਆ ਫਿਰ ਸਾਡੇ ਕੋਲੇ ਲਾਸਟ ਤਾਂ ਫਿਰ ਧਰਨਾ ਹੀ ਹੈ, ਇਹਦੇ ਵਿੱਚ ਬਹਿ ਗਿਆ।
Advocate Sanjeev Goyal, advocate Sanjeev Goyal.
Sanjeev ji, ਕੀ ਕਹਿਣਾ ਚਾਹੋਗੇ ਕਿ ਜੇ ਆਪਾਂ ਅੱਜ ਧਰਨੇ ਦੀ ਗੱਲ ਕਰੀਏ, ਜਿਸ ਤਰ੍ਹਾਂ ਤੁਸੀਂ ਹੁਣ ਉਹਦੇ ਧਰਨੇ 'ਚ ਸਾਰੀ ਯੂਨੀਅਨ ਹੈ ਕਿ ਕੁਛ ਪਾਰਟ ਹੈ ਕਿ ਜਿਹੜੇ ਇੱਥੇ ਧਰਨੇ ਤੇ?
ਦੇਖੋ, ਜਿਹੜਾ ਇਹ ਧਰਨਾ ਹੈਗਾ, ਸਾਡਾ ਸਮੁੱਚੀ ਡਿਸਟ੍ਰਿਕਟ ਬਾਰ ਐਸੋਸੀਏਸ਼ਨ ਦੀ ਕੱਲ੍ਹ ਮੀਟਿੰਗ ਹੋਈ ਸੀ, ਜਿਸ ਦੇ ਵਿੱਚ ਉਸ ਤੋਂ ਪਹਿਲਾਂ ਕਈ ਵਕੀਲਾਂ ਨੇ ਪ੍ਰਧਾਨ ਜੀ ਕੋਲੇ ਦਰਖਾਸਤ ਦਿੱਤੀ ਕਿ ਜਿਹੜਾ ਇਸ ਕੋਰਟ ਦਾ ਵਤੀਰਾ ਹੈ, ਰਵੱਈਆ ਹੈ, ਬਹੁਤ ਹੀ ਖਰਾਬ ਹੈ, ਮਤਲਬ ਮੰਦਾ ਚੰਗਾ ਬੋਲਿਆ ਜਾਂਦਾ ਹੈ ਜੋ। ਉਸ ਤੋਂ ਬਾਅਦ ਬਾਰ ਵੱਲੋਂ ਮੀਟਿੰਗ ਬੁਲਾਈ ਗਈ, ਕੱਲ੍ਹ ਸਵੇਰੇ 10:30 ਵਜੇ ਦਾ ਟਾਈਮ ਸੀਗਾ, ਜਿਹਦੇ ਵਿੱਚ ਬਾਰ ਦੇ ਤਕਰੀਬਨ 150-200 ਵਕੀਲਾਂ ਨੇ ਭਾਗ ਲਿਆ ਅਤੇ ਉਸ ਦੇ ਵਿੱਚ ਯੂਨੈਨੀਮਸਲੀ ਇਹ ਫੈਸਲਾ ਹੋਇਆ ਕਿ ਜਿੰਨਾ ਚਿਰ ਇਸ ਪ੍ਰਜ਼ਾਈਡਿੰਗ ਆਫਿਸਰ ਦਾ ਐਟੀਟਿਊਡ ਨਹੀਂ ਸੁਧਰਦਾ ਅਤੇ ਓਨਾ ਚਿਰ ਸਾਡਾ ਜਿਹੜਾ ਹੈਗਾ ਇਹ ਧਰਨਾ ਅਣਮਿੱਥੇ ਸਮੇਂ ਲਈ ਅਸੀਂ ਇਹਦਾ ਬਾਈਕਾਟ ਕਰਾਂਗੇ ਅਤੇ ਅਸੀਂ ਕੋਈ ਵੀ ਇਹਦੀ ਕੋਰਟ ਦਾ ਅਟੈਂਡ ਨਹੀਂ ਕਰੂਗਾ, ਨਾ ਕੋਈ ਮੁਨਸ਼ੀ ਨਾ ਕੋਈ ਵਕੀਲ ਇਸ ਕੋਰਟ ਦੇ ਵਿੱਚ ਨਹੀਂ ਆਏਗਾ। ਕਲਾਇੰਟਾਂ ਨੂੰ, ਕਲਾਇੰਟ ਜਾ ਸਕਦੇ ਨੇ, ਉਸ ਦਾ ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ।
ਤੁਹਾਨੂੰ ਨਹੀਂ ਲੱਗਦਾ ਕਿ ਜਿਹੜੇ ਆਮ ਲੋਕ ਨੇ, ਕਿਉਂਕਿ ਦੁਖੀ ਹੋ ਕੇ ਤੁਹਾਡੇ ਜਿਹੜੇ ਕੋਰਟ ਕਚਹਿਰੀ ਜਾਂਦਾ, ਉਸ ਤੋਂ ਬਾਅਦ ਉਹਨਾਂ ਨੂੰ ਫੇਰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਵੇਗਾ?
ਨਹੀਂ, ਬਿਲਕੁਲ, ਅਸੀਂ ਕਲਾਇੰਟਾਂ ਲਈ ਲੜ ਰਹੇ ਹਾਂ। ਜਿਹੜੀ ਲੜਾਈ ਹੈ ਸਾਡੀ ਕਲਾਇੰਟਾਂ ਲਈ ਲੜਾਈ ਲੜ ਰਹੇ ਹਾਂ। ਜਿਵੇਂ ਜਿਵੇਂ ਪ੍ਰਧਾਨ ਜੀ ਨੇ ਦੱਸਿਆ ਕਿ ਜਿਸ ਤਰੀਕੇ ਨਾਲ ਉਰੇ ਕੋਈ ਕਾਨੂੰਨ ਦੀ ਗੱਲ ਨਹੀਂ ਸੀਗੀ, ਬਸ ਧੱਕਾ ਹੀ ਚੱਲ ਰਿਹਾ ਸੀਗਾ। ਜੇ ਕੋਈ ਖਰਚੇ ਦੀ ਗੱਲ ਹੈ 10,000 ਦਾ ਕੋਈ ਬੋਲਦਾ ਜੀ ਜਨਾਬ ਦੇਖ ਕੇ ਲਗਾ ਲਓ ਤਾਂ 12,000, ਜਾਂ ਫਿਰ ਨਹੀਂ ਬੋਲਦਾ ਤਾਂ 15,000 ਰੁਪਇਆ। ਇੱਕ ਤਰੀਕੇ ਨਾਲ ਕਲਾਇੰਟ ਹੀ ਬਹੁਤ ਦੁਖੀ ਸੀਗੇ। ਜੋ ਸਾਨੂੰ ਸੁਣਨ ਦੇ ਵਿੱਚ ਆਇਆ ਕਿ ਇਹਨਾਂ ਨੂੰ ਫੈਮਿਲੀ ਕੋਰਟ ਦਾ ਪਰਪਸ ਕੀ ਹੈ, ਕੋਰਟ ਜਿਹੜੀ ਹੈਗੀ ਹੈ ਫੈਮਿਲੀ ਕੋਰਟ ਹੈ, ਉਰੇ ਤਾਂ ਸਿਰਫ ਵਸਾਉਣ ਵਾਲੀ ਗੱਲ ਕਰਦੇ ਆ ਕਿ ਐਮੀਕੇਬਲ ਸੈਟਲਮੈਂਟ ਦੇ ਵਿੱਚ ਅਸੀਂ ਇਹ ਘਰ ਵਸਾਇਆ ਜਾਵੇ, ਬਟ ਜਿੱਦਣ ਦੀ ਇਹ ਕੋਰਟ ਆਈ ਹੈ ਇੱਕ ਵੀ ਮੀਡੀਏਸ਼ਨ ਨਹੀਂ ਹੋਈ ਇਸ ਕੋਰਟ ਦੇ ਵਿੱਚ, ਜੋ ਸੁਣਨ ਦੇ ਵਿੱਚ ਆਇਆ। ਇਸ ਕਰਕੇ ਸਾਡਾ ਇਹ ਸਿਰਫ ਕਲਾਇੰਟਾਂ ਲਈ ਹੀ ਜਿਹੜਾ ਹੈ ਸੰਘਰਸ਼ ਹੈ, ਕਲਾਇੰਟਾਂ ਲਈ ਸੰਘਰਸ਼ ਹੈ।